ਜਿਹੜੇ ਆਪਾਂ ਕੱਲ੍ਹ ਦਾ ਵੀ ਜਿਹੜਾ ਉਹ ਦੱਸ ਰਹੇ ਵੀ ਸਨੈਪ ਦੀਆਂ ਜਿਹੜੀਆਂ ਪੇਮੈਂਟਸ ਆ ਉਹ ਬੰਦ ਹੋ ਰਹੀਆਂ ਨਵੰਬਰ 1 ਤੋਂ। ਸਰਕਾਰ ਨੇ ਕਹਿ ਦਿੱਤਾ ਗਵਰਨਮੈਂਟ ਸ਼ਟਡਾਊਨ ਦੇ ਚੱਲਦਿਆਂ ਵੀ EBT snap payments ਆ ਜਿਹੜੀਆਂ ਉਹ ਨਹੀਂ ਹੋਣਗੀਆਂ। ਹੁਣ ਡੈਮੋਕ੍ਰੇਟ ਸਟੇਟਾਂ ਨੇ ਸੂ ਕਰ ਦਿੱਤਾ ਆ ਜਿਹੜੀਆਂ ਵੀ ਤੁਹਾਨੂੰ ਜਿਹੜੀਆਂ ਸਨੈਪ ਦੀਆਂ ਪੇਮੈਂਟਸ ਆ ਉਹ ਦੇਣੀਆਂ ਹੀ ਪੈਣਗੀਆਂ, ਗਵਰਨਮੈਂਟ ਸ਼ਟਡਾਊਨ ਚਾਹੇ ਜਿਹੜੀ ਉਹ ਚੱਲ ਰਹੀ ਆ। ਐਗਰੀਕਲਚਰ ਡਿਪਾਰਟਮੈਂਟ ਦੇ ਕੋਲ 5.5 ਬਿਲੀਅਨ ਡਾਲਰ ਦਾ ਬੈਕਅਪ ਫੰਡ ਪਿਆ ਆ ਤੇ ਇਹ ਕਹਿੰਦੇ ਵੀ ਫੂਡ ਸਟੈਂਪ ਬੈਨੀਫਿਟਸ ਦੇ ਲਈ ਆ, ਤੇ ਪਰ ਉਹ ਕਹਿ ਰਹੀ ਆ ਵੀ ਅਸੀਂ ਵਰਤ ਹੀ ਨਹੀਂ ਸਕਦੇ। ਤੇ ਹੁਣ ਡੈਮੋਕ੍ਰੇਟ ਸਟੇਟਾਂ ਕਹਿ ਰਹੀਆਂ ਵੀ ਅਸੀਂ ਹੁਣ ਤੁਹਾਨੂੰ ਅਦਾਲਤ ਦੇ ਵਿੱਚ ਜਿਹੜਾ ਉਹ ਲੈ ਕੇ ਜਾਵਾਂਗੇ। 23 ਡੈਮੋਕ੍ਰੇਟ ਜਿਹੜੀਆਂ ਸਟੇਟਾਂ ਦੇ ਅਟਾਰਨੀ ਜਨਰਲਸ ਆ, ਉਹਨਾਂ ਨੇ ਸੂ ਕਰ ਦਿੱਤਾ ਹੈ ਐਗਰੀਕਲਚਰ ਡਿਪਾਰਟਮੈਂਟ ਨੂੰ ਅੱਜ ਹੀ, ਤਾਂ ਜੋ ਉਹ ਬਿਲੀਅਨਸ ਆਫ ਡਾਲਰ ਦੀ ਜਿਹੜੇ ਕੰਟੀਜੈਂਸੀ ਫੰਡਸ ਆ ਉਹਨਾਂ ਦੇ ਵਿੱਚੋਂ ਜਿਹੜੇ ਸਨੈਪ ਬੈਨੀਫਿਟਸ ਜਿਹਨੇ ਲੋਕਾਂ ਨੂੰ ਮਿਲ ਰਹੇ ਆ ਵੀ ਉਹਨਾਂ ਨੂੰ ਉਹ ਜਿਹੜੇ ਉਹ ਮਿਲ ਸਕਣ। ਉੱਦਾਂ ਜੇ ਦੇਖਿਆ ਜਾਵੇ ਤਾਂ ਨਵੰਬਰ ਮਹੀਨੇ ਦੇ ਵਿੱਚ ਸਨੈਪ ਦੇ ਟੋਟਲ ਬੈਨੀਫਿਟਸ ਅਮਰੀਕਾ 'ਚ 9.2 ਬਿਲੀਅਨ ਡਾਲਰ ਦੇ ਜਿਹੜੇ ਹੋਣੇ ਆ। ਮਾਇਆ ਇਹਨਾਂ ਕੋਲ 5.5 ਪਈ ਆ। ਸੋ ਇਹ ਹੁਣ ਕਹਿੰਦੇ ਵੀ ਜਿੰਨੀ ਹੈਗੀ ਆ ਸਾਰੀ ਜਿਹੜੀ ਔਲਾਦ, ਉਹ ਕਹਿੰਦੇ ਵੀ ਅਸੀਂ ਹੁਣ ਵਰਤ ਜਿਹੜਾ ਉਹ ਨਹੀਂ ਸਕਦੇ। ਸੋ ਹੁਣ ਅਦਾਲਤ ਦੇਖਦੇ ਆ ਵੀ ਕੀ ਇਸ ਦੇ ਵਿੱਚ ਅੱਗੇ ਜਿਹੜਾ ਫੈਸਲਾ ਲੈ ਸਕਦੀ ਆ। ਸੋ ਹੋ ਸਕਦਾ ਵੀ ਇਹ ਜਲਦ ਹੀ ਜਿਹੜੀ ਇਸ ਦੀ ਸੁਣਵਾਈ ਆ ਕਿ ਅਦਾਲਤ ਦੇ ਵਿੱਚ ਲੈ ਲਈ ਜਾਵੇ। ਸੋ ਉਹਨਾਂ ਨੇ ਲਾਸੂਟ ਦੇ ਵਿੱਚ ਇਹ ਆਰਗਿਊ ਕੀਤਾ ਵੀ ਜਿਹੜੇ ਕੰਟੀਜੈਂਸੀ ਫੰਡਸ ਆ ਉਹਨਾਂ ਨੂੰ ਹੋਲਡ ਅਪ ਕਰਕੇ ਇਹ ਜਿਹੜੇ ਫੈਡਰਲ ਸਪੈਂਡਿੰਗ ਲਾਜ਼ ਆ ਉਹਨਾਂ ਦੀ ਉਲੰਘਣਾ ਜਿਹੜੀ ਸਰਕਾਰ ਆ ਉਹ ਇਸ ਟਾਈਮ ਕਰ ਰਹੀ ਆ। ਅਮਰੀਕਾ ਦੇ ਵਿੱਚ 42 ਮਿਲੀਅਨ ਲੋਕ, ਹਰਜੋਤ ਸਿੰਘ ਜੀ, ਸਨੈਪ ਬੈਨੀਫਿਟਸ ਦੇ ਉੱਤੇ ਲੱਗੇ ਹੋਏ ਆ। ਸੋ ਆਟਾ ਦਾਲ ਸਕੀਮ ਹੀ ਆਪਾਂ ਕਹਿੰਦੇ ਹੁੰਦੇ ਆ ਨਾ ਜਿਹੜੇ ਪੰਜਾਬ ਤੋਂ ਜਿਹਦੇ ਵਿੱਚ ਜਿਹੜਾ ਉਹ ਚੱਲਦੀ ਆ। ਸੋ ਹੁਣ ਤੁਸੀਂ ਦੇਖ ਲਓ 10% ਤੋਂ ਵੱਧ ਅਮਰੀਕਨ ਜਿਹੜੀ ਪਾਪੂਲੇਸ਼ਨ ਆ ਉਹ ਸਨੈਪ ਬੈਨੀਫਿਟਸ ਦੇ ਉੱਤੇ ਲੱਗੀ ਹੋਈ ਹੈ। ਕਹਿੰਦੇ ਤਕਰੀਬਨ $332 ਪਰ ਹਾਊਸ ਹੋਲਡ ਦੇ ਹਿਸਾਬ ਦੇ ਨਾਲ ਜਿਹੜੇ ਲੋਕ ਆ ਉਹਨਾਂ ਨੂੰ ਰਾਸ਼ਨ ਜਿਹੜਾ ਆ ਉਸ ਦੇ ਰਾਸ਼ਨ ਦੇ ਲਈ ਜਿਹੜੇ ਉਹ ਪੈਸੇ ਆ ਇਸ ਤਰੀਕੇ ਦੇ ਨਾਲ ਜਿਹੜੇ ਉਹ ਮਿਲਦੇ ਆ। ਨਿਊਯਾਰਕ ਦੀ ਜਿਹੜੀ ਅਟਾਰਨੀ ਲਟੀਟੀਆ ਜੇਮਸ ਆ, ਅਟਾਰਨੀ ਜਨਰਲ, ਉਹਨਾਂ ਨੇ ਕਿਹਾ ਵੀ ਇਹ ਬੈਨੀਫਿਟਸ ਨਾ ਮਿਲਣ ਦੇ ਕਰਕੇ ਮਿਲੀਅਨਸ ਆਫ ਲੋਕ, ਲੱਖਾਂ ਹੀ ਜਿਹੜੇ ਅਮਰੀਕਨ ਆ ਉਹ ਭੁੱਖੇ ਜਿਹੜੇ ਉਹ ਹੋ ਜਾਣਗੇ, ਕਿਉਂਕਿ ਜਿਹੜੀ ਗਵਰਨਮੈਂਟ, ਜਿਹੜੀ ਫੈਡਰਲ ਗਵਰਨਮੈਂਟ ਆ ਉਹ ਇਸ ਟਾਈਮ ਜਿਹੜੀ ਫੂਡ ਅਸਿਸਟੈਂਸ ਆ ਉਸ ਨੂੰ ਰੋਕ ਕੇ ਜਿਹੜੀ ਉਹ ਰੱਖ ਰਹੀ ਆ, ਜਿਹੜੀ ਕਿ ਲੀਗਲੀ ਉਹ ਆਬਲੀਗੇਟਡ ਨੇ ਉਹਨੂੰ ਪ੍ਰੋਵਾਈਡ ਕਰਨ ਦੇ ਲਈ। ਸੋ ਇਹ ਹੁਣ ਇੱਕ ਨਵਾਂ ਜਿਹੜਾ ਹਰਜੋਤ ਸਿੰਘ ਜੀ ਗਵਰਨਮੈਂਟ ਸ਼ਟਡਾਊਨ ਦੇ ਦੌਰਾਨ ਜਿਹੜਾ ਉਹ ਘੜਮਾਸਾ ਉਹ ਪੈ ਚੁੱਕਾ ਆ। ਸੋ ਇਹਦੇ ਤੇ ਵੀ ਪੋਲਿਟਿਕਸ ਹੋਣੀ ਆ, ਹੋ ਰਹੀ ਆ, ਤੇ ਆਮ ਲੋਕ ਜਿਨ੍ਹਾਂ ਨੂੰ ਅਸਲ ਦੇ ਵਿੱਚ ਜ਼ਰੂਰਤ ਆ ਉਹ ਵਿਚਾਰੇ ਜਿਹੜੇ ਇਸ ਦੇ ਵਿੱਚ ਜ਼ਰੂਰ ਰਗੜ ਜਿਹੜੇ ਉਹ ਹੋ ਜਾਣਗੇ। ਪ੍ਰੋਬਲਮ ਇਹ ਵੀ ਆ ਨਾ ਹਰਜੋਤ ਸਿੰਘ ਜੀ, ਇਹ ਗੱਲ ਕਰਦਿਆਂ ਨਾਲ ਇਹ ਵੀ ਗੱਲ ਕਰਨੀ ਜ਼ਰੂਰੀ ਆ ਵੀ ਇਹਨਾਂ ਬੈਨੀਫਿਟਸ ਦੇ ਨਾਂ ਦੇ ਉੱਤੇ ਕਈ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਵੀ ਜ਼ਰੂਰਤ ਉਹਨਾਂ ਨੇ ਵੀ ਧੱਕੇ ਨਾਲ ਜਿਹੜੇ ਬੈਨੀਫਿਟ ਆ ਉਹ ਬਹੁਤ ਜਿਹੜੇ ਉਹ ਲਏ ਆ। ਇਹ ਅਸੀਂ ਆਪਣੀ ਇਕੱਲੀ ਆਪਣੀ ਕਮਿਊਨਿਟੀ ਦੀ ਨਹੀਂ, ਓਵਰਆਲ ਅਮਰੀਕਾ ਦੀ ਜਿਹੜੀ ਇਸ ਦੇ ਵਿੱਚ ਗੱਲ ਕਰ ਰਹੇ ਆ। ਕੋਈ ਵੀ ਇਸ ਦੇ ਵਿੱਚੋਂ ਕੁੰਡੀ ਲਾਉਣ ਦੇ ਵਿੱਚੋਂ ਜਿਹੜਾ ਉਹ ਵਾਂਝਾ ਨਹੀਂ ਹੈਗਾ। ਸੋ ਬੜਿਆਂ ਨੇ ਜਿਹੜਾ ਇਸ ਤਰੀਕੇ ਦੇ ਨਾਲ ਰਗੜ ਰਹੇ ਆ ਸਰਕਾਰ ਨੂੰ ਤੇ ਫਿਰ ਧੂੰਆਂ ਇਸੇ ਤਰੀਕੇ ਦੇ ਨਾਲ ਹੀ ਨਿਕਲਦਾ ਆ। ਤੇ ਹੁਣ ਗਵਰਨਮੈਂਟ ਸ਼ਟਡਾਊਨ ਦੇ ਚੱਲਦਿਆਂ ਇਹ ਹੁਣ ਇੱਥੋਂ ਤੱਕ ਨੌਬਤ ਆ ਗਈ ਆ ਵੀ ਅਗਲੇ 2-3 ਦਿਨਾਂ ਤੱਕ ਜੇ ਕੋਈ ਇਹਨਾਂ ਦਾ ਮਾਮਲਾ ਨਹੀਂ ਨਿਬੜਦਾ ਤਾਂ ਵਾਕਿਆ ਹੀ ਮਿਲੀਅਨਸ ਆਫ ਜਿਹੜੇ ਲੋਕ ਆ, ਜਿਹੜੇ ਫੂਡ ਸਟੈਂਪਾਂ ਦੇ ਉੱਤੇ ਡਿਪੈਂਡੈਂਟ ਆ, ਉਹਨਾਂ ਦੇ ਹਾਲਾਤ ਜਿਹੜੇ ਉਹ ਮਾੜੇ ਹੋ ਜਾਣਗੇ।